ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬਦਲਾ, ਜਿਸ ਨੂੰ ਲਿਖਿਆ ਹੈ ਜਗਦੀਸ਼ ਕੌਰ ਮਾਨ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਚਾਚੀ, ਜੀਤੋ ਨੂੰ ਸਹੁਰਿਆਂ ਤੋਂ ਮੈਂ ਲੈਣ ਜਾਵਾਂਗਾ। ਕਈ ਦਿਨਾਂ ਦੀ ਸੋਚ ਵਿਚਾਰ ਤੋਂ ਬਾਅਦ ਇੱਕ ਦਿਨ ਮੈਂ ਚਾਚੀ ਨੂੰ ਕਿਹਾ। ਚੰਗਾ ਪੁੱਤ। ਚਾਚੀ ਨੂੰ ਤਾਂ ਜਿਵੇਂ ਚਾਅ ਚੜ੍ਹ ਗਿਆ। ਚਾਚੀ ਨਾਲ ਸਲਾਹ ਕਰਕੇ ਮੈਂ ਆਪਣੇ ਘਰ ਆ ਗਿਆ। ਛੋਟੀ ਭੈਣ ਨੂੰ ਦਿਆਲੀ ਨੂੰ ਕੱਪੜੇ ਧੋਣ ਲਈ ਕਹਿ ਕੇ ਆਪ ਮੈਂ ਚਿੱਟੀ ਪੱਗ ਕੱਛੇ ਮਾਰੀ ਤੇ ਲਲਾਰੀ ਤੋਂ ਰੰਗ ਕਰਾਉਣ ਲਈ ਤੁਰ ਪਿਆ। ਬੇਬੇ ਤਾਂ ਕਿੰਨੇ ਹੀ ਦਿਨਾਂ ਤੋਂ ਮੈਨੂੰ ਬੁਲਾਉਂਦੀ ਨਹੀਂ ਸੀ। ਉਂਝ ਮੈਨੂੰ ਤਿਆਰੀ ਕਰਦੇ ਨੂੰ ਦੇਖ ਕੇ ਉਹ ਸੋਚੀ ਜਾਂਦੀ ਸੀ ਵੀ ਇਹ ਕਿੱਧਰ ਨੂੰ ਤਿਆਰੀ ਖਿੱਚੀ ਜਾਂਦਾ ਹੈ। ਕੁੜੇ ਦਿਆਲੀ, ਇਹਨੇ ਜਾਣਾ ਕਿਤੇ ਲਾਮ ਨੂੰ? ਬੇਬੇ ਨੇ ਕੋਲ ਜਾ ਕੇ ਕੱਪੜੇ ਧੋਂਦੀ ਦਿਆਲੀ ਨੂੰ ਪੁੱਛਿਆ। ਆਹੋ ਬੇਬੇ, ਆਂਹਦਾ ਮੈਂ ਚਾਚੀ ਨੂੰ ਮਨਾ ਕੇ ਆਇਆਂ ਬਈ ਜੀਤੋ ਨੂੰ ਮੈਂ ਲੈਣ ਵਾਸਤੇ ਜਾਊਂਗਾ। ਇਹ ਗੱਲ ਸੁਣਦਿਆਂ ਹੀ ਬੇਬੇ ਬੁੜਬੁੜ ਕਰਨ ਲੱਗ ਪਈ, ਸ਼ਾਬਾਸ਼ ਏ ਬਚਨੀ ਦੀ ਅਕਲ ਦੇ, ਨਾ ਅੱਗੇ ਕੋਈ ਕਸਰ ਬਾਕੀ ਰਹਿ ਗਈ ਸੀ ਜਿਹੜੀ ਹੁਣ ਪੂਰੀ ਕਰਨੀ ਐ। ਉਦੋਂ ਅਗਲੇ ਕਿਹੜਾ ਖੌੜੀ ਕਿਹੜੀ ਸ਼ਰਮ ਨੂੰ ਚੁੱਪ ਕਰਨਗੇ। ਇਹਦੇ ਹੱਥ ਨਹੀਂ ਦੀਂਹਦੇ ਕੁੜੀ ਨੂੰ ਉੱਥੇ ਵਸਾਉਣ ਦੇ। ਬੇਬੇ ਦੀ ਕੁੜਕੁੜ ਆਪਣੇ ਘਰੇ ਤੁਰੀ ਫਿਰਦੀ ਚਾਚੀ ਨੂੰ ਵੀ ਸੁਣ ਗਈ ਸੀ। ਕੀ ਹੋ ਗਿਆ ਬੇਬੇ? ਚਾਚੀ ਨੇ ਚਰਿਆਨੀ ਉੱਤੋਂ ਦੀ ਗਾਲ੍ਹ ਕੱਢ ਕੇ ਪੁੱਛਿਆ। ਨਾ ਹੋ ਗਏ ਤਾਂ ਦਾ ਤਾਂ ਤੈਨੂੰ ਜਿੱਕਣ ਪਤਾ ਹੀ ਨਹੀਂ। ਕੁੜੇ ਬਚਨੀ, ਹਰੀ ਨੂੰ ਤੂੰ ਕਿਹਾ ਜੀਤੋ ਨੂੰ ਸਹੁਰਿਆਂ ਤੋਂ ਲਿਆਉਣ ਵਾਸਤੇ? ਆਹੋ ਬੇਬੇ, ਕਿਹਾ ਤਾਂ ਮੈਂ ਹੀ ਸੀ। ਚਾਚੀ ਬੇਬੇ ਮੂਹਰੇ ਨੀਵੀਂ ਪਾਈ ਖੜ੍ਹੀ ਸੀ। ਨਾ ਅੱਗੇ ਥੋੜ੍ਹੀ ਹੋਈ ਐ, ਕਦੇ ਅਕਲ ਨੂੰ ਵੀ ਹੱਥ ਮਾਰ ਲਿਆ ਕਰ। ਇਹਨੇ ਉੱਥੇ ਜਾ ਕੇ ਫੇਰ ਕੋਈ ਨਵਾਂ ਪੰਗਾ ਖੜ੍ਹਾ ਕਰ ਦੇਣਾ, ਚੰਗੀ ਰਹੇਂਗੀ ਫੇਰ? ਬੇਬੇ ਲੜਨ ਵਾਲਿਆਂ ਵਾਂਗ ਬੋਲੀ ਜਾ ਰਹੀ ਸੀ। ਦੋਹਾਂ ਜਣੀਆਂ ਨੂੰ ਹੀ ਪਤਾ ਨਾ ਲੱਗੇ ਕਿ ਕਦੋਂ ਮੈਂ ਮਲਕੜੇ ਜਿਹੇ ਜਾ ਕੇ ਉਹਨਾਂ ਦੇ ਪਿੱਛੇ ਖੜ੍ਹ ਗਿਆ। ਮੈਂ ਕਿਹਾ, ਲੈ ਬੇਬੇ, ਐਂ ਕਿਤੇ ਉਹ ਮੈਨੂੰ ਮੋਹ 'ਚ ਪਾ ਲੈਣਗੇ, ਮੇਰੇ ਕਿਹੜਾ ਵੰਗਾਂ ਪਾਈਆਂ ਹੋਈਆਂ। ਜਵਾਨੀ ਦੇ ਤਾਅ ਵਿੱਚ ਮੈਂ ਬੇਬੇ ਨੂੰ ਵੀ ਤੱਤਾ ਬੋਲ ਗਿਆ। ਵੇ ਪੁੱਤ, ਮੈਂ ਤਾਂ ਕਹਿਣੀ ਆਂ ਤੂੰ ਰਹਿਣ ਹੀ ਦੇ ਜਾਣ ਨੂੰ, ਆਪਾਂ ਰਾਮ ਸਿਉਂ ਨੂੰ ਭੇਜ ਦਿੰਨੇ ਆਂ। ਬੇਬੇ ਨੇ ਮੈਨੂੰ ਮੱਤ ਦੇਣ ਵਜੋਂ ਕਿਹਾ। ਵੇਖ ਬੇਬੇ, ਭਲਾ ਭੇਜ ਹੱਸ ਕੇ, ਭਲਾ ਭੇਜ ਨਾਰਾਜ਼ ਹੋ ਕੇ, ਜੀਤੋ ਨੂੰ ਸਹੁਰਿਆਂ ਤੋਂ ਮੈਂ ਹੀ ਲੈਣ ਜਾਊਂਗਾ। ਮੈਂ ਬੇਬੇ ਮੂਹਰੇ ਲਛਮਣ ਰੇਖਾ ਖਿੱਚ ਦਿੱਤੀ। ਚੰਗਾ ਪੁੱਤ, ਤੇਰੀ ਮਰਜ਼ੀ ਐ, ਪਰ ਦੇਖੀਂ ਮੇਰਾ ਸ਼ੇਰ।
ਰਹੀਂ ਜ਼ਰਾ ਸੰਭਲ ਕੇ, ਫੇਰ ਵੀ ਆਪਾਂ ਧੀ ਵਾਲੇ ਆਂ, ਨੀਵੇਂ ਹੋ ਕੇ ਰਹਿਣਾ ਪੈਂਦਾ ਪੁੱਤ। ਮਾਂ ਮੁੜ-ਮੁੜ ਮੈਨੂੰ ਮੱਤਾਂ ਦੇ ਰਹੀ ਸੀ। ਦੂਜੇ ਦਿਨ ਮੈਂ ਸਾਝਰੇ ਹੀ ਉੱਠ ਖੜ੍ਹਿਆ। ਪੱਲੇ ਬੰਨ੍ਹਣ ਲਈ ਬੇਬੇ ਨੇ ਘਿਓ ਹੱਥ ਸਾਵੀਆਂ ਰੋਟੀਆਂ ਲਾਹ ਦਿੱਤੀਆਂ। ਉੱਤੇ ਦੋ ਫਾੜੀਆਂ ਅੰਬ ਤੇ ਅਚਾਰ ਦੀਆਂ ਰੱਖੀਆਂ ਹੋਈਆਂ ਸਨ। ਰੋਟੀਆਂ ਵਾਲਾ ਪੋਣਾ ਸਾਈਕਲ ਦੇ ਡੰਡੇ ਨਾਲ ਬੰਨ੍ਹ ਕੇ ਮੈਂ ਜੀਤੋ ਦੇ ਸਹੁਰਿਆਂ ਦੇ ਪਿੰਡ ਨੂੰ ਤੁਰ ਪਿਆ। ਬਾਟ ਕਿਹੜਾ ਥੋੜ੍ਹੀ ਸੀ, ਕਿੱਥੇ ਜੰਡਿਆਲੀ, ਕਿੱਥੇ ਰੱਬ ਦੀਆਂ ਜੜ੍ਹਾਂ ਵਿੱਚ ਕੁਰਾਲੀ। ਤੇ ਉੱਤੋਂ ਮਹੀਨਾ ਹਾੜ੍ਹ ਦਾ। ਰੇਤਲਾ ਰਾਹ ਬੱਸ ਕਰਾਈ ਜਾਂਦਾ ਸੀ। ਫੇਰ ਵੀ ਮੈਂ ਸਾਰਾ ਜ਼ੋਰ ਲਾ ਕੇ ਸਾਈਕਲ ਤੇਜ਼ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਸਾਈਕਲ ਤੋਂ ਵੀ ਤੇਜ਼ ਰਫ਼ਤਾਰ ਨਾਲ ਮਨ ਬੀਤੇ ਦਿਨਾਂ ਦੀ ਰੀਲ ਉਧੇੜੀ ਜਾਂਦਾ ਸੀ। ਜੀਤੋ ਮੇਰੇ ਚਾਚੇ ਭਗਤੂ ਦੀ ਧੀ ਸੀ। ਚੌਂ ਭਰਾਵਾਂ ਦੀ ਇਕੱਲੀ ਭੈਣ। ਬਹੁਤ ਹੀ ਲਾਡਲੀ ਰੱਖ ਕੇ ਪਾਲੀ ਹੋਈ ਸੀ। ਇਸੇ ਕੁੜੀ ਜੀਤੋ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਸੀ। ਦੋਹੀਂ ਪਾਸੀਂ ਇਹ ਪਹਿਲਾ ਵਿਆਹ ਸੀ। ਦੋਹਾਂ ਧਿਰਾਂ ਦਾ ਚਾਅ ਨਹੀਂ ਸੀ ਚੁੱਕਿਆ ਜਾਂਦਾ। ਖਰਚ ਵੀ ਰੱਜ ਕੇ ਕੀਤਾ ਸੀ। ਚਾਚੀ ਚਾਚੇ ਚਾਚੀ ਦੀ ਖ਼ਾਹਿਸ਼ ਸੀ ਕਿ ਦਾਜ ਵਿੱਚ ਕੋਈ ਵੀ ਚੀਜ਼ ਦੇਣ ਖੁਣੋਂ ਰਹਿ ਨਾ ਜਾਵੇ। ਬਰਾਤ ਤਾਂ ਰਾਤ ਦੀ ਆਈ ਹੋਈ ਸੀ। ਮਿਲਣੀ ਕਰਨ ਦੋ ਦਿਨ ਬਾਅਦ ਬੜੇ ਹੀ ਆਦਰ ਮਾਣ ਨਾਲ ਚਾਹ ਪਾਣੀ ਤੇ ਰਾਤ ਦੀ ਰੋਟੀ ਕੜਾਹ ਮੁੰਡੇ ਨਾਲ ਖਵਾਈ ਖਵਾਈ ਗਈ। ਅੱਧੀ ਕੁ ਰਾਤ ਨੂੰ ਲਾਵਾਂ ਫੇਰੇ ਹੋਏ ਸਨ। ਲੱਡੂਆਂ ਤੇ ਮਠਿਆਈ ਨਾਲ ਸਵੇਰ ਦੀ ਬਰਾਤ ਚਾਹ ਨੂੰ ਜੰਨ ਬੁਲਾਰੇ ਪਿਆ ਦਿੱਤੀ ਸੀ ਪਿਆ ਦਿੱਤੀ ਸੀ। ਹੁਣ ਦੁਪਹਿਰ ਦੀ ਰੋਟੀ ਦਾ ਵੇਲਾ ਸੀ। ਲਾਗੀ ਜਦੋਂ ਦਾ ਜੰਨ ਬਲਾਹੇ ਖੱਟੀ ਰੋਟੀ ਦਾ ਮਿੱਠਾ ਜਿਹਾ ਸੁਨੇਹਾ ਦੇ ਕੇ ਆਇਆ, ਭੁੱਖ ਲੱਗੀ ਹੋਣ ਕਰਕੇ ਸੁਨੇਹਾ ਮਿਲਦਿਆਂ ਹੀ ਬਰਾਤੀ ਰੋਟੀ ਖਾਣ ਲਈ ਪਹੁੰਚ ਗਏ। ਖੱਟੀਆਂ ਗੁਲਾਬੀ ਪੱਗਾਂ ਵਾਲੇ ਚੋਬਰਾਂ ਦੇ ਗਲੀਂ ਪਾਏ ਸੋਨੇ ਦੇ ਕੈਂਠੇ ਪਾਏ ਹੋਏ ਸਨ। ਪੰਡਾਲ ਦੇ ਇੱਕ ਪਾਸੇ ਬੈਠਾ ਨੱਥੂ ਹਲਵਾਈ ਜਲੇਬੀਆਂ ਕੱਢ ਰਿਹਾ ਸੀ। ਮਿਠਾਸ ਭਰੀ ਖੁਸ਼ਬੂ ਮਨਾਂ ਨੂੰ ਸੁਗੰਧ ਕਰ ਰਹੀ ਸੀ। ਸੱਗੀ ਫੁੱਲਾਂ ਵਾਲੀਆਂ ਗੀਤ ਗਾਉਂਦੀਆਂ ਕੁੜੀਆਂ ਦੇ ਵੰਝਲੀ ਵਰਗੇ ਬੋਲਾਂ ਨਾਲ ਰੂਹ ਨਸ਼ਿਆਈ ਜਾ ਰਹੀ ਸੀ। ਸੱਜ ਵਿਆਹੀਆਂ ਵਹੁਟੀਆਂ ਦੇ ਬੁਲਬੁਲ ਟੀਨ ਤੇ ਦਿਲ ਦੀ ਪਿਆਸ ਦੇ ਸੂਟ, ਲਹਿੰਗੇ ਸੱਚਮੁੱਚ ਹੀ ਦਿਲ ਦੀ ਪਿਆਸ ਬੁਝਾ ਰਹੇ ਸਨ। ਹਰ ਪਾਸੇ ਖੁਸ਼ੀਆਂ ਦੇ ਖੇੜੇ ਸਨ। ਹਾਸੇ ਮਖੌਲ ਉੱਡ ਰਹੇ ਸਨ। ਖੁੱਲ੍ਹੀਆਂ ਟਿੱਚਰਾਂ ਹੋ ਰਹੀਆਂ ਸਨ। ਪੂਰੀ ਸ਼ੌਕੀਨੀ ਲਾ ਕੇ ਮੈਂ ਵੀ ਮੁੰਡਿਆਂ ਦੇ ਨਾਲ ਪਰੀਹਾ ਲੱਗਿਆ ਉੱਡਿਆ ਫਿਰਦਾ ਸਾਂ। ਅਚਾਨਕ ਹੀ ਇੱਕ ਅਣਸੁਖਾਵੀਂ ਘਟਨਾ ਵਾਪਰ ਗਈ। ਜਿਵੇਂ ਚੱਲਦੇ ਘਰਾਟ ਵਿੱਚ ਕਿਸੇ ਸ਼ਰਾਰਤੀ ਨੇ ਰੋੜਿਆਂ ਦਾ ਬੁੱਕ ਭਰ ਕੇ ਪਾ ਦਿੱਤਾ ਹੋਵੇ। ਮੇਲਣਾਂ ਕੁੜੀਆਂ ਸਿੱਠਣੀਆਂ ਦੇ ਰਹੀਆਂ ਸਨ। ਬਰਾਤੀਆਂ ਦੇ ਹੁਲੀਏ ਬਿਆਨ ਕਰ ਰਹੇ ਕਿ ਹੇਅਰੇ ਲਾਏ ਜਾ ਰਹੇ ਸਨ। ਅਚਾਨਕ ਹੀ ਇੱਕ ਚੁਸਤ ਜਿਹਾ ਮੁੰਡਾ ਕੁੜੀਆਂ ਦੇ ਹੇਅਰੇ ਦਾ ਜਵਾਬ ਮੋੜਨ ਲਈ ਉੱਠ ਕੇ ਖੜ੍ਹਾ ਹੋ ਗਿਆ। ਇੱਕ ਬਾਂਹ ਖੜ੍ਹੀ ਕਰਕੇ ਦੂਜਾ ਹੱਥ ਕੰਨ 'ਤੇ ਧਰ ਕੇ ਅਜੇ ਉਹ ਕੁਝ ਬੋਲਣ ਹੀ ਲੱਗਿਆ ਸੀ ਕਿ ਮੈਂ ਜਲੇਬੀਆਂ ਵਾਲੀ ਪਰਾਤ ਨਾਲ ਮੁੰਡੇ ਨੂੰ ਫੜਾ ਕੇ ਉਹਦੇ ਦੋਵੇਂ ਹੱਥ ਹੇਠਾਂ ਕਰਕੇ ਉਸ ਦੇ ਮੌਰਾਂ ਵਿੱਚ ਤਿੰਨ-ਚਾਰ ਹੂਰੇ ਜੜ ਦਿੱਤੇ। ਮਾਹੌਲ ਇੱਕਦਮ ਤਲਖ਼ ਹੋ ਗਿਆ। ਬਰਾਤ ਦੇ ਬੰਦੇ ਰੁੱਸ ਕੇ ਬਾਹਰ ਜਾਣੇ ਸ਼ੁਰੂ ਹੋ ਗਏ ਤੇ ਸਾਡੇ ਸਿਆਣੇ ਬਜ਼ੁਰਗ ਉਹਨਾਂ ਨੂੰ ਮਨਾ ਕੇ ਵਾਪਸ ਪੰਡਾਲ ਵਿੱਚ ਲਿਆਉਣ ਲੱਗੇ। ਉਹ ਮੁੰਡਾ ਮੇਰੇ ਵੱਲ ਘੁੱਟਾਂ ਵੱਟ ਹੀ ਝਾਕ ਰਿਹਾ ਸੀ। ਭਾਵੇਂ ਉਸ ਨੇ ਮੇਰੇ ਮੂਹਰੇ ਹੱਥ ਨਹੀਂ ਸੀ ਚੁੱਕਿਆ, ਫਿਰ ਵੀ ਵੰਗਾਰ ਦੇਣ ਵਾਂਗ ਮੈਨੂੰ ਲਲਕਾਰਿਆ ਸੀ, "ਕਦੇ ਆਈਂ ਤੂੰ ਵੀ ਸਾਡੇ ਪਿੰਡ, ਉੱਥੇ ਦੇਖਾਂਗੇ ਤੈਨੂੰ।" ਵੰਗਾਰ ਤੋਂ ਸਵੀਕਾਰ ਕਰਦੇ ਹੋਏ ਮੈਂ ਛਾਤੀ ਠੋਕ ਕੇ ਆਖ ਦਿੱਤਾ, "ਤੂੰ ਹੁਣੇ ਹੀ ਦੇਖ ਲਈਂ। ਲੈ, ਮੈਂ ਈ ਆਊਂ ਕੁੜੀ ਨੂੰ ਲੈਣ ਤੇ ਇਕੱਲਾ ਈ ਆਊਂ ਨਾਲੇ, ਤੂੰ ਕਰ ਲਈਂ ਇਕੱਠੇ ਜਿੰਨੇ ਮਰਜ਼ੀ।" ਇਸੇ ਜਿੱਦ ਨੂੰ ਪੁਗਾਉਣ ਲਈ ਅੱਜ ਮੈਂ ਮੁਕਲਾਵੇ ਗਈ ਜੀਤੋ ਨੂੰ ਉਹਦੇ ਸਹੁਰਿਆਂ ਤੋਂ ਲੈਣ ਜਾ ਰਿਹਾ ਸੀ। ਰਾਹ ਵਿੱਚ ਖੂਹ ਚੱਲਦਾ ਦੇਖ ਕੇ ਮੈਂ ਪੌਣੇ ਲੜ ਬੰਨ੍ਹੀ ਰੋਟੀ ਖੋਲ੍ਹ ਕੇ ਖਾਣ ਲੱਗ ਪਿਆ। ਰੋਟੀ ਮੰਗਾ ਕੇ ਉੱਥੇ ਹੀ ਦਰੱਖ਼ਤ ਥੱਲੇ ਪਰਨਾ ਵਿਛਾ ਕੇ ਘੜੀ ਪਲ ਆਰਾਮ ਕੀਤਾ ਤੇ ਫਿਰ ਸਾਈਕਲ ਚੁੱਕ ਕੇ ਤੁਰ ਪਿਆ। ਮਨ ਮੁੜ ਤੋਂ ਸੋਚੀਂ ਪੈ ਗਿਆ, ਕਿਤੇ ਉਹੀ ਗੱਲ ਨਾ ਹੋਵੇ, ਮੇਰੇ ਗਏ ਤੋਂ ਸੱਚੀਓਂ ਨਾ ਕੋਈ ਜੰਮ ਪੈ ਜੇ। ਘਰ ਦੇ ਤਾਂ ਮੈਨੂੰ ਭੇਜ ਕੇ ਪਹਿਲਾਂ ਹੀ ਨਹੀਂ ਖੁਸ਼ ਸੀ। ਚੰਗਾ ਹੁੰਦਾ ਜੇ ਮੈਂ ਨਾ ਆਉਂਦਾ। ਜੇ ਭਲਾ ਉਹੀਓ ਮੁੰਡਾ ਮੈਨੂੰ ਰਾਹ ਵਿੱਚ ਮਿਲ ਗਿਆ ਫੇਰ? ਪਰ ਮਨ ਵਿਚਲੇ ਜਵਾਨੀ ਦੇ ਅੰਨ੍ਹੇ ਜੋਸ਼ ਨੇ ਫਿਰ ਬੜ੍ਹਕ ਮਾਰੀ, ਲੈ, ਆਉਂਦਾ ਕਿਵੇਂ ਨਾ? ਉਹਨੂੰ ਈ ਤਾਂ ਮੈਂ ਦੇਖਣ ਆਇਆਂ, ਵੱਡੇ ਘੀਲੇ ਨੂੰ। ਮਨ ਦੀ ਇਸੇ ਉਧੇੜ-ਬੁਣ ਵਿੱਚ ਮੈਂ ਜੀਤੋ ਦੇ ਸਹੁਰੇ ਪਿੰਡ ਪਹੁੰਚ ਗਿਆ। ਪਿੰਡ ਵਿੱਚ ਪਹਿਲੀ ਵਾਰ ਆਇਆ ਹੋਣ ਕਰਕੇ ਘਰ ਤਾਂ ਕਿਸੇ ਤੋਂ ਪੁੱਛਣਾ ਹੀ ਪੈਣਾ ਸੀ। ਜੀਤੋ ਦੇ ਪ੍ਰਾਹੁਣੇ ਦਾ ਤੇ ਉਸ ਦੇ ਸਹੁਰੇ ਦਾ ਨਾਂ ਤਾਂ ਮੈਂ ਪਹਿਲਾਂ ਹੀ ਚਾਚੀ ਤੋਂ ਪੁੱਛ ਕੇ ਤੁਰਿਆ ਸੀ। ਪਿੰਡ ਦੇ ਬਾਹਰ-ਬਾਹਰ ਜ਼ਿਮੀਂਦਾਰਾਂ ਦਾ ਇੱਕ ਵੱਡਾ ਸਾਰਾ ਘਰ ਸੀ। ਇੱਕ ਬੰਦਾ ਟੋਕਰਾ ਚੁੱਕੀ ਪਸ਼ੂਆਂ ਨੂੰ ਪੱਠੇ ਪਾ ਰਿਹਾ ਸੀ। ਸ਼ਾਇਦ ਘਰ ਦਾ ਸੀਰੀ ਹੋਵੇ। ਇਹ ਤੋਂ ਪੁੱਛਾਂ, ਮੈਂ ਮਨ ਹੀ ਮਨ ਸੋਚਿਆ। ਬਾਹਰਲੀ ਕੰਧ ਨਾਲ ਸਾਈਕਲ ਖੜ੍ਹਾ ਕਰਕੇ ਮੈਂ ਦਰਵਾਜ਼ੇ ਵਿੱਚ ਖਲੋ ਕੇ ਉਸਨੂੰ ਕਿਹਾ, "ਭਾਈ ਸਾਹਿਬ," ਕਹਿ ਕੇ ਆਵਾਜ਼ ਮਾਰੀ। ਟੋਕਰਾ ਉੱਥੇ ਹੀ ਰੱਖ ਕੇ ਉਹ ਜਦੋਂ ਦਰਵਾਜ਼ੇ ਵੱਲ ਨੂੰ ਆਇਆ ਤਾਂ ਮੈਂ ਦੇਖ ਕੇ ਹੱਕਾ-ਬੱਕਾ ਰਹਿ ਗਿਆ। ਇਹ ਤਾਂ ਉਹੀ ਬਰਾਤ ਵਾਲਾ ਮੁੰਡਾ ਸੀ। ਉਸ ਨੇ ਵੀ ਮੈਨੂੰ ਪਛਾਣ ਲਿਆ। ਮੇਰੀ ਆਸ ਤੋਂ ਬਿਲਕੁਲ ਉਲਟ ਉਹ ਬੋਲਿਆ, "ਓਏ, ਆ ਬਈ ਸਾਕਾ, ਆ ਬਈ, ਧੰਨ ਭਾਗ।" ਤੇ ਉਦੋਂ ਮੇਰੀ ਹੈਰਾਨੀ ਹੱਦੇ ਬੰਨੇ ਟੱਪ ਗਈ ਜਦੋਂ ਉਸ ਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ।
ਭਾਈ, ਚਾਚੀ, ਮੈਂ ਤਾਂ ਚੱਲਿਆ ਘਰ ਨੂੰ, ਸਾਡੇ ਤਾਂ ਪ੍ਰਾਹੁਣੇ ਆ ਗਏ। ਹੁਣ ਤੁਸੀਂ ਆਪੇ ਹੀ ਪਾ ਲਿਓ ਪੱਠੇ-ਪੁੱਠੇ। ਉਹ ਉੱਚੀ ਸਾਰੀ ਬੋਲਿਆ ਤੇ ਮੇਰੇ ਨਾਲ ਹੀ ਘਰ ਨੂੰ ਤੁਰ ਪਿਆ। ਬੇਬੇ, ਚਾਹ ਧਰ ਲੈ, ਆਪਣੇ ਘਰੇ ਪ੍ਰਾਹੁਣੇ ਆਏ ਐ। ਉਹ ਮੁੰਡਾ ਜੀਤੋ ਦੇ ਸਹੁਰਿਆਂ ਦੇ ਘਰ ਲਿਜਾਣ ਦੀ ਬਜਾਏ ਮੈਨੂੰ ਆਪਣੇ ਘਰ ਲੈ ਗਿਆ। ਪਰਛਾਵੇਂ ਢਲ ਆਏ ਸਨ। ਸੰਭਰੇ-ਸੰਵਾਰੇ ਵਿਹੜੇ ਵਿੱਚ ਉਸਦੀ ਬੇਬੇ ਨੇ ਸਾਡੇ ਵਾਸਤੇ ਮੰਜਾ ਡਾਹਿਆ ਹੀ ਸੀ ਕਿ ਉਹ ਆਪਣੀਆਂ ਮਾਂ ਆਪਣੀ ਮਾਂ ਨੂੰ ਘੁਰਕ ਕੇ ਪਿਆ, "ਬੇਬੇ, ਬਿਸਤਰਾ ਕੱਢ ਕੇ ਲਿਆ ਪੇਟੀ ਵਿੱਚੋਂ। ਇਹੋ ਜਿਹੇ ਪ੍ਰਾਹੁਣੇ ਕਿਤੇ ਅਲਾਣੇ ਮੰਜੇ 'ਤੇ ਨਹੀਂ ਬਿਠਾਈਦੇ ਹੁੰਦੇ।" ਸੋਹਣਾ ਸਾਫ਼-ਸੁਥਰਾ ਬਿਸਤਰਾ ਵਿਛਾ ਕੇ ਉਸ ਦੀ ਮਾਂ ਚਾਹ-ਪਾਣੀ ਤੇ ਆਹਰ ਵਿੱਚ ਲੱਗ ਗਈ। ਮੈਂ ਸਰਸਰੀ ਜਿਹੀ ਨਜ਼ਰ ਘਰ 'ਤੇ ਮਾਰੀ। ਘਰ ਭਾਵੇਂ ਕੱਚਾ ਹੀ ਸੀ, ਪਰ ਲਿੱਪਿਆ-ਪੋਚਿਆ ਕਿਸੇ ਸੁਘੜ ਸਿਆਣੇ ਹੱਥਾਂ ਦੇ ਸਚਿਆਰਪੁਣੇ ਦੀ ਗਵਾਹੀ ਭਰ ਰਿਹਾ ਸੀ। ਮੇਰੇ ਵਾਰ-ਵਾਰ ਕਹਿਣ 'ਤੇ ਵੀ ਉਹ ਮੁੰਡਾ ਮੈਨੂੰ ਜੀਤੋ ਦੇ ਸਹੁਰਿਆਂ ਦੇ ਘਰ ਛੱਡਣ ਨਹੀਂ ਗਿਆ, ਸਗੋਂ ਮੇਰ ਜਿਹੀ ਨਾਲ ਕਹਿਣ ਲੱਗਾ, "ਦੇਖ ਬਈ ਸਾਕਾ, ਅੱਜ ਦੀ ਰਾਤ ਤੂੰ ਸਾਡਾ ਪ੍ਰਾਹੁਣਾ ਹੈਂ, ਆਪਾਂ ਕੱਲ੍ਹ ਨੂੰ ਚੱਲਾਂਗੇ ਉੱਧਰ।" ਮੈਂ ਅਜੇ ਤੀਕ ਉਸ ਦਾ ਨਾਂ ਵੀ ਨਹੀਂ ਸੀ ਪੁੱਛਿਆ। ਮੈਂ ਤਾਂ ਆਪਣੇ ਵੱਲੋਂ ਕੀਤੀ ਗ਼ਲਤੀ ਦੇ ਪਛਤਾਵੇ ਨਾਲ ਹੀ ਦੱਬਿਆ ਜਾ ਰਿਹਾ ਸਾਂ। "ਤੇਰਾ ਨਾਂ ਕੀ ਐ ਬੇਲੀਆ?" ਮੈਂ ਝੱਕਦੇ-ਝੱਕਦੇ ਨੇ ਪੁੱਛਿਆ। "ਬਾਈ ਜੀ, ਮੇਰਾ ਨਾਂ ਰੱਖਾ ਏ। ਮਾਂ ਦਾ ਕੱਲਾ ਕੱਲਾ-ਕੱਲਾ ਪੁੱਤ ਆਂ। ਹੋਰ ਕੋਈ ਭੈਣ-ਭਰਾ ਨਹੀਂ। ਪਿਓ ਵੀ ਸਿਰ 'ਤੇ ਨਹੀਂ। ਬੱਸ ਅਸੀਂ ਮਾਂ ਪੁੱਤ ਈ ਆਂ।" ਆਪਣਾ ਨਾਂ ਦੱਸਦੇ ਹੋਏ ਰੱਖੇ ਨੇ ਮੇਰੇ ਬਗੈਰ ਪੁੱਛਿਆਂ ਹੀ ਆਪਣੇ ਸਾਰੇ ਆਪਣੇ ਬਾਰੇ ਸਾਰੀ ਜਾਣਕਾਰੀ ਦੇ ਦਿੱਤੀ। ਰਾਤ ਨੂੰ ਉਹਨਾਂ ਮਾਂ-ਪੁੱਤ ਨੇ ਮੇਰੀ ਇੰਨੀ ਸੇਵਾ ਕੀਤੀ ਕਿ ਮੈਂ ਕੋਈ ਵੱਡਾ ਅਮੀਰ-ਵਜ਼ੀਰ ਹੋਵਾਂ ਇਸ ਤਰ੍ਹਾਂ ਦੀ। ਬਾਈ ਜੀ, ਐਵੇਂ ਘੁੱਟ ਪੀਤੀ ਖਾਧੀ-ਪੀਤੀ ਵਿੱਚ ਮੈਂ ਮੰਢੀਰ ਦੇ ਚੁੱਕੇ-ਚੁਕਾਏ ਨੇ ਉਹ ਗ਼ਲਤੀ ਕਰ ਲਈ ਸੀ। ਨਹੀਂ ਤਾਂ ਮੈਂ ਕਾਹਨੂੰ ਆਂ ਇਹੋ ਜਿਹਾ। ਉਸ ਨੇ ਮਾਫ਼ੀ ਮੰਗਣ ਦੇ ਅੰਦਾਜ਼ ਨਾਲ ਮੇਰੇ ਨਾਲ ਗੱਲ ਤੋਰੀ। ਨਹੀਂ ਯਾਰ, ਵਧੀਕੀ ਤਾਂ ਸਗੋਂ ਮੈਥੋਂ ਹੋਈ ਸੀ। ਮੈਂ ਤਾਂ ਸਗੋਂ ਆਪ ਤੇ ਅਗਾਂਹ ਮੈਨੂੰ ਔੜਾ ਹੀ ਕੁਛ ਨਾ ਵੀ ਕੀ ਕਵਾਂ। ਚੱਲ ਕੋਈ ਨਾ ਸਾਊ, ਵਿਆਹਾਂ-ਸ਼ਾਦੀਆਂ ਵਿੱਚ ਇਹੋ ਜਿਹੀਆਂ ਨਿੱਕੀਆਂ-ਮੋਟੀਆਂ ਗੱਲਾਂ ਤਾਂ ਹੋ ਹੀ ਜਾਂਦੀਆਂ ਨੇ, ਕੋਲ ਪਈ ਉਸਦੀ ਮਾਂ ਨੇ ਹੁੰਗਾਰਾ ਭਰਿਆ। ਸਵੇਰੇ ਜਦੋਂ ਮੈਂ ਉਸ ਦੇ ਨਾਲ ਜੀਤੋ ਦੇ ਸਹੁਰਿਆਂ ਦੇ ਘਰ ਪਹੁੰਚਿਆ ਤਾਂ ਕੁੜੀ ਮੈਨੂੰ ਏਡੇ ਸਾਝਰੇ ਆਇਆ ਦੇਖ ਕੇ ਘਬਰਾ ਗਈ। "ਵੀਰੇ, ਐਡੇ ਸਵਖ਼ਤੇ? ਘਰ ਸੁੱਖ ਤਾਂ ਹੈ ਸਾਰੇ?" "ਹਾਂ, ਘਰ ਤਾਂ ਸਭ ਸੁੱਖ-ਸਾਂਦ ਐ। ਮੈਂ ਤਾਂ ਕੁੜੇ ਰਾਤ ਦਾ ਆਇਆ ਵਿਆਂ। ਰਾਤੀਂ ਆਹ ਬਾਈ ਨੇ ਆਉਣ ਈ ਨੀ ਦਿੱਤਾ ਇੱਧਰ।" ਮੈਂ ਰੱਖੇ ਵੱਲ ਇਸ਼ਾਰਾ ਕਰਕੇ ਦੱਸਿਆ। ਮੈਂ ਚੋਰ ਅੱਖ ਨਾਲ ਦੇਖਿਆ, ਜੀਤੋ ਦਾ ਪ੍ਰਾਹੁਣਾ ਤੇ ਸਹੁਰਾ ਮੁਸਕੜੀਏਂ ਹੱਸੀ ਜਾ ਰਹੇ ਸਨ। ਮੈਂ ਸ਼ਰਮ ਨਾਲ ਧਰਤੀ ਵਿੱਚ ਨਿੱਘਰਦਾ ਜਾ ਰਿਹਾ ਸਾਂ। ਰੱਖਾ ਮੈਨੂੰ ਛੱਡ ਕੇ ਘਰ ਨੂੰ ਮੁੜ ਗਿਆ।
ਫੇਰ ਪਤਾ ਨਹੀਂ ਮੈਨੂੰ ਬੈਠੇ-ਬੈਠੇ ਨੂੰ ਕੀ ਸੁੱਝੀ। ਮੈਂ ਜੀਤੋ ਦੀ ਸੱਸ ਨੂੰ ਪੁੱਛਿਆ, "ਮਾਸੀ, ਭਲਾ ਇਹ ਮੁੰਡਾ ਮੰਗਿਆ ਵਿਆਹਿਆ ਕਿਧਰੇ?" "ਕਿਉਂ, ਕੀ ਲੋੜ ਪੈ ਗਈ ਪੁੱਛਣ ਦੀ?" ਅੰਦਰੋਂ ਸੁਚੇਤ ਪਰ ਬਾਹਰੋਂ ਭੋਲੀ ਜਿਹੀ ਬਣਦੀ ਮਾਸੀ ਨੇ ਮੈਨੂੰ ਕੁਰੇਂਦਿਆ। ਮੈਂ ਖੀਸੇ ਵਿੱਚ ਹੱਥ ਪਾ ਕੇ ਚਾਂਦੀ ਦਾ ਇੱਕ ਰੁਪਈਆ ਕੱਢਿਆ ਤੇ ਮਾਸੀ ਦੇ ਹੱਥ ਵਿੱਚ ਫੜਾਉਂਦੇ ਹੋਏ ਨੇ ਕਿਹਾ, "ਲੈ, ਆਹ ਲੈ ਰੁਪਈਆ, ਫੜਾ ਦੀਂ ਉਹਨਾਂ ਦੇ ਘਰੇ।" ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।